ਬਹੁਤ ਕੁਝ ਸਿੱਖਿਆ, ਅਜੇ ਵੀ ਸਿੱਖ ਰਹੇ ਹਾਂ ਤੇ ਸਿੱਖਦੇ ਹੀ ਰਹਿਣਾ ਸਾਰੀ ਉਮਰ।
ਹੂੰ ਇਹ ਕੋਈ ਜ਼ਿਆਦਾ ਪਹਿਲਾ ਗਾਣਾ ਕਿਹੜਾ ਗਾਇਆ ਸੀ ਚੈਨਲ ਤੇ ਜਾ ਕੇ ਪੀਟੀਸੀ ਤੇ ਤੁਸੀਂ?
ਹਾਂਜੀ, ਮੈਂ ਪਾਕਿਸਤਾਨੀ Song ਸੀਗਾ ਤੇ ਉਹ ਮੈਂ ਸੁਣਿਆ ਸੀਗਾ, ਉਹ ਮੈਂ ਥੋੜ੍ਹਾ ਜਿਹਾ ਸੁਣਾ ਦਿੰਦਾ।
ਜੀ ਜੀ ਜੀ।
ਸ਼ੀਸ਼ਾ ਟੁੱਟੇ ਤੇ ਤੜ ਤੜ ਹੋਵੇ ਤੇ ਪੱਥਰ ਟੁੱਟੇ ਅੱਗ ਲਾਵੇ, ਤਾਰਾ ਟੁੱਟੇ ਅਸਮਾਨ ਦੀ ਹਿੱਕ ਚੋਂ,
ਹੂੰ। ਬਹੁਤ ਖੂਬ। ਬਹੁਤ ਅੱਛੇ।
ਤੇ ਇੱਕ ਜ਼ਖਮ ਜਿਹਾ ਕਰ ਜਾਵੇ। ਉਹ ਪਰ ਇਹ ਚੰਦਰਾ ਦਿਲ ਜਦ ਵੀ ਟੁੱਟਿਆ, ਇਹਦੇ ਟੁੱਟਿਆਂ ਆਵਾਜ਼ ਨਾ ਆਵੇ।
ਬਹੁਤ ਅੱਛੇ।
ਪਿਆਰ ਨਸੀਬਾਂ ਨਾਲ ਮਿਲਦਾ ਹਜ਼ੂਰੇ, ਰੱਬ ਕੋਲੋਂ ਦਿਲ ਜਾਨੀ ਮੰਗਣਾ ਜ਼ਰੂਰ ਏ। ਹਾਲ ਨਾ ਜਾਣੇ ਮੇਰਾ ਦੁਨੀਆ ਨਿਮਾਣੀ, ਓ ਮੇਰੀ ਜਿੰਦ ਮੇਰੇ ਦਿਲ ਦਾ ਸਰੂਰ ਏ। ਤੇਰੇ ਪਿੱਛੇ ਮੈਨੂੰ ਇਹ ਸਾਰੀ ਹਯਾਤੀ ਵੀ ਥੋੜ੍ਹੀ ਲੱਗਦੀ, ਸੋਹਣੀ ਲੱਗਦੀ ਓ ਮੈਨੂੰ ਸੋਹਣੀ ਲੱਗਦੀ।